ਬਾਬਾ ਖੇਮ ਸਿੰਘ ਬੇਦੀ ਦਰਬਾਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪਲੰਘ ਡਾਹ ਕੇ ਗਦੈਲਾ ਲਾ ਕੇ ਬੈਠਦਾ ਸੀ ਦਰਬਾਰ ਸਾਹਿਬ ਦੇ ਅੰਦਰ। ਤੇ ਕਹਿੰਦਾ ਕੀ ਸੀ? ਮੈਂ ਗੁਰੂ ਨਾਨਕ ਸਾਹਿਬ ਦੀ ਅੰਸ਼ ਵੰਸ਼ ਵਿੱਚੋਂ ਹਾਂ, ਇਸ ਕਰਕੇ ਮੇਰਾ ਇਹ ਹੱਕ ਬਣਦਾ ਹੈ। ਇਦਾਂ ਉਹ ਤੇ ਭਲਾ ਹੋਵੇ ਉਹਨਾਂ ਯੋਧਿਆਂ ਦਾ, ਗਿਆਨੀ ਦਿੱਤ ਸਿੰਘ ਗੁਰਮੁਖੋ, ਪ੍ਰੋਫੈਸਰ ਗੁਰਮੁਖ ਸਿੰਘ ਹੋਰਾਂ ਨੇ, ਜਿਹੜੇ ਅੰਦਰ ਗਏ ਤੇ ਬੈਠੇ ਨਾ ਬਾਬਾ ਖੇਮ ਸਿੰਘ ਬੇਦੀ ਦੇ ਬੈਠਿਆਂ ਪਲੰਘ ਤੇ ਥੱਲਿਓਂ ਗਦੈਲਾ ਖਿੱਚ ਲਿਆ। ਇਦਾਂ ਉਹਨਾਂ ਨੇ ਗਦੈਲਾ ਖਿੱਚਿਆ ਤੇ ਸੁੱਟਤਾ ਸਰੋਵਰ ਦੇ ਵਿੱਚ, ਪਲੰਘ ਚੁੱਕਿਆ, ਸੁੱਟਿਆ ਸਰੋਵਰ ਦੇ ਵਿੱਚ। ਜਿੰਨੀਆਂ ਮੂਰਤੀਆਂ ਸੀ ਸਾਰੀਆਂ ਗੁਰਮੁਖੋ ਤੋੜ ਕੇ ਇਦਾਂ ਸੁੱਟਤੀਆਂ ਪਰੇ, ਦੇਵੀ ਦੇਵਤਿਆਂ ਦੀਆਂ ਮੂਰਤੀਆਂ। ਤੁਸੀਂ ਸੋਚੋ ਜੇ ਅੱਜ ਹੁੰਦੀਆਂ ਤੇ, ਤੁਸੀਂ ਸੋਚ ਕੇ ਦੇਖੋ ਜੇ ਅੱਜ ਹੁੰਦੀਆਂ ਫਿਰ ਆਪਾਂ ਹੀ ਕਹਿਣਾ ਸੀ ਇਹ ਤਾਂ ਜੀ ਪੁਰਾਤਨ ਮਰਿਆਦਾ ਹੈ ਸਾਡੀ, ਇਹ ਤਾਂ ਜੀ ਪੁਰਾਤਨ ਚੀਜ਼ਾਂ ਨੇ ਸਾਡੀਆਂ। ਇਹ ਇਦਾਂ ਕਹਿਣਾ ਸੀ ਕਈਆਂ ਨੇ। ਨਹੀਂ, ਸਿੱਖ ਲਈ ਗੁਰਮੁਖੋ ਗੁਰੂ ਤੇ ਗੁਰੂ ਤੇ ਸ਼ਬਦ ਤੋਂ ਉੱਪਰ ਕੁਝ ਵੀ ਨਹੀਂ ਹੈ।